ਪਿਛਲੇ ਦਿਨੀ ਜੀ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ ਜੀ ਬੀਕਾਨੇਰ ਸਵੀਟਸ ਹਾਊਸ ਤੇ ਇਹ ਮਾੜੀ ਮਠਿਆਈ ਦੇ ਰਹੇ ਸੀਗੇ ਜੀ। ਪਿਛਲੇ ਦਿਨ ਬਾਬਾ ਫਲਗੂ ਦਾ ਮਹਾਰਾਜ ਡੇਰੇ ਪੰਜ ਚਾਰ ਡੱਬੇ ਜੀ ਉਹਨਾਂ ਨੂੰ ਉੱਲੀ ਲੱਗੀ ਹੋਈ ਸੀ, ਬਦਬੂ ਆ ਰਹੀ ਸੀ, ਇਹਨਾਂ ਨੇ ਦਿੱਤੇ। ਉਹ ਇਹਨਾਂ ਦੇ ਲਿਆ ਕੇ ਤਾਂ ਹੀ ਇਹਨਾਂ ਨੂੰ ਕਿਹਾ ਗਿਆ, ਪਰ ਇਹ ਮੰਨੇ ਨਹੀਂ। ਇਹਨਾਂ ਦੇ ਬਾਹਰ ਸਾਨੂੰ ਪ੍ਰਦਰਸ਼ਨ ਕਰਨਾ ਪਿਆ ਤੇ ਅਸੀਂ ਅਧਿਕਾਰੀਆਂ ਨੂੰ ਬੇਨਤੀ ਕੀਤੀ ਵੀ ਇਹਨਾਂ ਦੇ ਸੈਂਪਲ ਭਰੇ ਜਾਣ। ਅੱਜ ਚਰਨਜੀਤ ਸਿੰਘ ਫੂਡ ਸੇਫਟੀ ਅਫਸਰ ਆਏ ਨੇ, ਇਹਨਾਂ ਦੇ ਸੈਂਪਲ ਭਰੇ ਆ। ਅਸੀਂ ਕਹਿੰਦੇ ਹਾਂ ਜੇ ਕੋਈ ਮਾੜਾ ਕਰਦਾ ਉਹਦੇ ਤੇ ਕਾਰਵਾਈ ਹੋਵੇ, ਸ਼ਿਕੰਜਾ ਕੱਸਿਆ ਜਾਵੇ।
ਕੀ ਭਰੋਸਾ ਦਿੱਤਾ ਜੀ ਉਹਨਾਂ ਨੇ?
ਇਹ ਕਹਿੰਦੇ ਅਸੀਂ ਸੈਂਪਲ ਜਦੋਂ ਫੇਲ ਹੋ ਗਿਆ ਉਦੋਂ ਬਾਅਦ ਕਾਰਵਾਈ ਕਰਾਂਗੇ। ਸੈਂਪਲ ਲੈ ਗਏ, ਬਾਕੀ ਦੇਖੋ ਸੈਂਪਲ ਮਾੜਾ ਚੰਗਾ ਨਿਕਲਦਾ ਉਹ ਦੇਖ ਪਤਾ ਲੱਗੂਗਾ। ਸੈਂਪਲ ਭਰੇ ਗਏ ਆ, ਜਿਵੇਂ ਲੱਡੂਆਂ ਦਾ, ਬਰਫੀ ਦਾ, ਇੱਕ ਪਤੀਸੇ ਦਾ, ਤਿੰਨ ਸੈਂਪਲ ਲਏ ਗਏ ਆ। ਤੇ ਬਾਕੀ ਹੁਣ ਮਹਿਕਮਾ ਦੇਖੋ ਕੀ ਆਪਾਂ ਨੂੰ ਰਿਪੋਰਟ ਦਿੰਦਾ ਹੈਗਾ। ਤੇ ਪਰ ਇਹਨਾਂ ਦੇ ਰਿਕਾਰਡ ਮਾੜਾ ਗਾ। ਹਰ ਵਕਤ ਇਹਨਾਂ ਦੀ ਮਠਿਆਈ ਮਾੜੀ ਆ। ਲੈ ਕੇ ਗਿਆ ਗਾ ਤੇ ਸੈਂਪਲ ਦੇ ਜਾਂ ਸੈਂਪਲ ਮਾੜਾ ਨਿਕਲਦਾ, ਵੈਸੇ ਤਾਂ ਮਾੜੇ ਸੈਂਪਲ ਇਹਨਾਂ ਦੇ, ਤੇ ਉਹ ਹੁਣ ਰਿਪੋਰਟ ਤੋਂ ਪਤਾ ਲੱਗੂ ਮਹਿਕਮੇ ਨੂੰ।
ਕੀ ਕਹਿੰਦੇ, ਭਰੋਸਾ ਦਿੱਤਾ ਉਹਨਾਂ ਨੇ?
ਭਰੋਸਾ ਦਿੱਤਾ ਜੀ, ਇਹਨਾਂ ਤੇ ਪੂਰੀ ਕਾਰਵਾਈ ਕਰਾਂਗੇ। ਸੈਂਪਲ ਲੈ ਲਏ, ਪੂਰੀ ਕਾਰਵਾਈ ਕਰਾਂਗੇ। ਜੇ ਨਾ ਸੁਧਰੇ ਇਹਨਾਂ ਦੀ ਸਪੀਡ ਸਾਡਾ ਹਾਊਸ ਬੰਦ ਕਰਾਵਾਂਗੇ। ਹਾਂਜੀ।
ਇੱਕ ਜਿਹੜਾ ਕੱਲ ਮਤਲਬ ਜੀ ਇਹਨਾਂ ਨੇ ਆਪਦਾ ਮਤਲਬ ਮਠਿਆਈਆਂ ਚੋਰੂਆਂ ਮਤਲਬ ਨਹਿਰ 'ਚ ਸਿੱਟੀਆਂ, ਉਹ ਮਤਲਬ ਵੀ ਕੀ ਘਟੀਆ ਕੁਆਲਿਟੀ ਸੀ ਦਾ ਕੀ ਸੀ ਉਹ?
ਘਟੀਆ ਕੁਆਲਿਟੀ ਦੇ ਜੇ ਇਹਨਾਂ ਨੇ ਪਹਿਲਾਂ ਪਾਸੇ ਕਰਤੇ ਜੀ ਮਾੜੀ ਮਠਿਆਈ ਤਾਂ ਇਹਨਾਂ ਨੇ ਜਿਹੜੇ ਇਹਨਾਂ ਦੀ ਗੰਦੀ ਮਠਿਆਈ ਬਦਬੂ ਵਾਲੀ ਸੀਗੀ ਜੋ ਖਰਾਬ ਹੋ ਚੁੱਕੀ ਸੀ, ਉਹ ਨਹਿਰ ਨੂਰ 'ਚ ਇਹਨਾਂ ਨੇ ਪਹਿਲਾਂ ਹੀ ਸੁੱਟਤੀ, ਕਿਉਂਕਿ ਮਹਿਕਮਾ ਮੌਕੇ ਤੇ ਆਇਆ ਨਹੀਂ। ਮਹਿਕਮਾ 3-4 ਦਿਨ ਬਾਅਦ ਆਇਆ ਜੀ। ਜੇ ਮੌਕੇ ਤੇ ਮਹਿਕਮਾ ਦਾ ਆ ਕੇ ਜਿਵੇਂ ਦੀਵਾਲੀ ਵਾਲੇ ਦਿਨ ਇਹਨਾਂ ਦੇ ਸੈਂਪਲ ਭਰੇ ਜਾਣ ਤਾਂ ਮਹਿਕਮੇ ਨੂੰ ਸਾਰਾ ਸੱਚ ਸਾਹਮਣੇ ਆ ਜਾਂਦਾ। ਪਰ ਅੱਜ ਮਹਿਕਮਾ ਲੇਟ ਆਇਆ, ਪਤਾ ਨਹੀਂ ਚਲੋ ਇਹਨਾਂ ਨੂੰ ਦੱਸ ਕੇ ਆਇਆ ਜਾਂ ਨਾ ਦੱਸ ਕੇ ਆਇਆ, ਇਹ ਨਹੀਂ ਪਤਾ।
ਮਤਲਬ ਕੀ ਤੁਹਾਨੂੰ ਲੱਗ ਰਿਹਾ ਵੀ ਇਹ ਜਿਹੜਾ ਸੈਂਪਲਿੰਗ ਹੋਇਆ ਜੀ, ਇਹ ਮਤਲਬ ਕਾਰਵਾਈ ਸਹੀ ਹੋਊਗੀ?
ਇਹ ਤਾਂ ਦੇਖੋ ਜੀ ਹੁਣ ਕੀ ਕਹਿ ਸਕਦੇ ਆ, ਚਲੋ ਸੈਂਪਲ ਭਰ ਲਏ, ਕਾਰਵਾਈ ਸਹੀ ਨਾ ਸਹੀ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ।
ਜਿਹੜੇ ਸੈਂਪਲ ਭਰੇ, ਕਿੰਨੇ ਸੈਂਪਲ ਭਰੇ ਗਏ ਤੁਹਾਡੇ?
ਲੱਡੂਆਂ ਦੇ ਭਰੇ।
ਅੱਛਾ, ਲੱਡੂਆਂ ਦੇ। ਹੋਰ ਕਿਹੜੇ ਭਰੇ ਹੋਏ?
ਲੱਡੂਆਂ ਦੇ।
ਕੱਲੇ ਲੱਡੂਆਂ ਦੇ ਭਰੇ ਹੋਏ, ਠੀਕ ਹੈ। ਕੌਣ ਆਏ ਸੀ ਤੇ ਸੈਂਪਲ ਭਰਨ ਵਾਸਤੇ ਜੀ ਅੱਜ?
ਬਰਨਾਲਾ ਤੋਂ ਆਏ ਸੀ।
ਬਰਨਾਲੇ ਤੋਂ ਆਏ ਸੀ, ਠੀਕ ਹੈ। ਤੇ ਤੁਹਾਡਾ ਨਾਮ ਕੀ ਹੈ?
ਇੰਦਰ ਸਿੰਘ।
ਅੱਛਾ, ਕਿੰਨੇ ਟਾਈਮ ਤੋਂ ਇੱਥੇ ਕਰ ਰਹੇ ਹੋ ਕੰਮ?
12-13 ਸਾਲ ਹੋ ਗਏ।
12-13 ਸਾਲ ਤੋਂ। ਠੀਕ। ਹੁਣ ਤੁਹਾਨੂੰ ਕੀ ਭਰੋਸਾ ਦੇ ਕੇ ਗਏ ਆ?
ਉਹ ਤਾਂ ਸੈਂਪਲ ਲੈ ਕੇ ਜਿਹੜੇ ਸੈਂਪਲ ਜਿਹੜੇ ਜਾਤਾ ਉਹ ਵੀ ਦੇਖੇ ਜਾਏ।
ਸਰ, ਕੀ ਅੱਜ ਮੁੱਢਲੀ ਜਾਣਕਾਰੀ ਚ ਕਿਹੜੇ
ਸਰ, ਅੱਜ ਸਾਨੂੰ ਕਈ ਦਿਨਾਂ ਤੋਂ ਮੀਡੀਆ ਚੋਂ ਖਬਰਾਂ ਆ ਰਹੀਆਂ ਸੀ ਵੀ ਇੱਥੇ ਕੋਈ ਬੀਕਾਨੇਰ ਸਵੀਟਸ ਐ ਨੇ, ਉਹਦੀ ਮਤਲਬ ਲੱਡੂ ਕੋਈ ਲਾ ਰਹੀ ਸੀ ਤੇ ਖਰਾਬ ਸੀ, ਉੱਲੀ ਲੱਗੀ ਹੋਈ ਸੀ। ਤੇ ਅਸੀਂ ਮਤਲਬ ਉਸ ਤੋਂ ਬਾਅਦ ਆ ਕੇ, ਉਸ ਤੋਂ ਪਹਿਲਾਂ ਵੀ ਅਸੀਂ ਦੀਵਾਲੀ ਦੇ ਦਿਨਾਂ 'ਚ ਚੈਕਿੰਗ ਕੀਤੀ ਸੀ ਤੇ ਇੱਕ ਸੈਂਪਲ ਵੀ ਲੈ ਕੇ ਗਏ ਸੀ ਇਹਨਾਂ ਤੋਂ। ਬਟ ਜਿਵੇਂ ਹੁਣ ਕੰਪਲੇਂਟ ਦੇ ਆਧਾਰ ਤੇ ਅਸੀਂ ਅੱਜ ਆਏ ਸੀ ਤੇ ਅਸੀਂ ਵਰਕਸ਼ਾਪ ਵੀ ਚੈੱਕ ਕੀਤੀ ਹੈ, ਦੁਕਾਨ ਵੀ ਚੈੱਕ ਕੀਤੀ ਹੈ। ਉਹਦੇ 'ਚ ਜੋ ਵੀ ਸਾਨੂੰ ਕੁਝ ਉਣਤਾਈਆਂ ਲੱਗੀਆਂ, ਉਹ ਇਹਨਾਂ ਨੂੰ ਇੰਪਰੂਵਮੈਂਟ ਨੋਟਸ ਕੱਢਿਆ ਤੇ ਸੈਂਪਲ ਕੀਤਾ ਲੱਡੂਆਂ ਦਾ ਤੇ ਉਹ ਲੈਬ 'ਚ ਭੇਜਿਆ। ਅਗਲੀ ਕਾਰਵਾਈ ਸੈਂਪਲ ਹੋਣ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ।
ਠੀਕ ਹੈ ਸਰ, ਇਹ ਦੋ ਤਿੰਨ ਵਾਰ ਪਹਿਲਾਂ ਵੀ ਕੰਪਲੇਂਟ ਆ ਗਈ, ਜਿਵੇਂ ਗੁਰਦੁਆਰਾ ਸਾਹਿਬ ਦੀ ਆਈ ਸੀ ਜੀ, ਬਾਬਾ ਫਲਕੂ ਦਾਸ ਜੀ ਦੀ ਆਈ ਹੈ, ਕਈ ਕੰਪਲੇਂਟਾਂ ਆਈਆਂ।
ਸਰ, ਇਹ ਮੈਂ ਰੀਸੈਂਟਲੀ ਜੁਆਇਨ ਕੀਤਾ ਇੱਥੇ ਬਰਨਾਲੇ, ਮਹੀਨਾ ਕੀ ਹੋਇਆ। ਉਹ ਮਤਲਬ ਉਸ ਤੋਂ ਪਹਿਲਾਂ ਜੇ ਕੋਈ ਆਈ ਹੋਊਗੀ ਤਾਂ ਪਹਿਲਾਂ ਵਾਲੇ ਅਧਿਕਾਰੀਆਂ ਨੇ ਕਾਰਵਾਈ ਕੀਤੀ ਹੋਊਗੀ ਤੇ ਅਸੀਂ, ਬਟ ਹੁਣ ਜੇ ਕੋਈ ਆਉਂਦੀ ਹੈ ਤਾਂ ਅਸੀਂ ਕਾਰਵਾਈ ਕਰਾਂਗੇ ਡੈਫੀਨੇਟਲੀ। ਮਤਲਬ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ ਵੀ ਆਪਦਾ ਕੰਮ ਸਹੀ ਕਰ ਲਓ, ਨਹੀਂ ਵਿਭਾਗੀ ਕਾਰਵਾਈ ਕੀਤੀ ਜਾਊਗੀ।